ਤਿੰਨ ਚੀਜ਼ਾਂ ਨਾ ਸਿਰਫ ਦਰਖਤ ਦੀ ਛਾਂ ਵਰਗੀਆਂ ਵਾ। ਰਾਜ, ਰਾਜ ਸਦਾ ਨਹੀਂ ਰਹਿੰਦਾ। ਮਾਲ, ਜਿਹੜਾ ਪੈਸਾ ਤੁਹਾਡੇ ਨਾਂ ਤੇ ਬੈਂਕ 'ਚ ਬੋਲਦਾ, ਇਹ ਵੀ ਸਦਾ ਨਹੀਂ ਰਹਿਣਾ। ਹੋ ਸਕਦਾ ਅੱਜ ਤੁਹਾਡੇ ਨਾਂ ਤੇ ਬੋਲਦਾ, ਅਗਲੇ ਦਿਨ ਤੁਹਾਨੂੰ ਲੋੜ ਪੈ ਜੇ, ਕਿਸੇ ਹੋਰ ਦੇ ਨਾਂ ਤੇ ਬੋਲਣ ਲੱਗ ਪਿਆ। ਨੰਬਰ ਹੀ ਘੁੰਮਦੇ ਆ। ਜਦੋਂ ਅਗਲਾ ਕਹਿੰਦਾ 5 ਲੱਖ ਮੈਨੂੰ ਭੇਜ ਦੇ, ਤੁਹਾਡੇ ਅਕਾਊਂਟ 'ਚ 15 ਹੁੰਦਾ ਵਾ, 5 ਉਧਰ ਚੱਲ ਜਾਂਦਾ ਵਾ, ਤੁਹਾਡੇ ਅਕਾਊਂਟ 'ਚ 5 ਉੱਡ ਜਾਂਦਾ, ਨੰਬਰ ਹੀ ਜਾਂਦੇ ਇੱਧਰੋਂ ਉੱਧਰ। ਅਗਲਾ ਤੁਹਾਨੂੰ ਫੜਾ ਗਿਆ ਪੇਪਰ, ਤੁਸੀਂ ਗਾਂਹ ਦੇ ਗਏ, ਘੁੰਮ ਰਿਹਾ ਇਦਾਂ ਹੀ। ਪਰ ਹੰਕਾਰ ਵੱਧ ਗਿਆ, ਮੇਰੇ ਕੋਲ ਇੰਨਾ ਕੁਝ ਹੈ। ਰਾਜ ਮਾਲ, ਰਾਜ ਮਾਲ, ਜੋਬਨ, ਜਵਾਨੀ, ਇਹ ਸਦਾ ਰਹਿਣੀ ਆ? ਜਿਹੜਾ ਤੇਰੇ ਤੇ ਅੱਜ ਜੋਬਨ ਆ, ਤੂੰ ਕਹਿੰਦਾ ਮੇਰੀ ਜਵਾਨੀ ਆ ਵਾ, ਪੁੱਛਾਂ ਘਰ ਜਾ ਕੇ ਬਾਪੂ ਨੂੰ, ਉਹ ਵੀ ਕਹਿੰਦਾ ਮੈਂ 5 ਮੀਲ ਪੈਦਲ ਤੁਰ ਲੈਂਦਾ ਸੀ, ਅੱਜ ਸਿਰਹਾਣੇ ਪਿਆ ਘੜਾ ਪਾਣੀ ਦਾ 100 ਕੋਹਾਂ ਤੇ ਦਿਖਦਾ ਉਹਨੂੰ। ਰਾਜ ਮਾਲ ਜੋਬਨ, ਰਾਜ ਮਾਲ ਜੋਬਨ ਸਭ ਛਾਂਵ, ਰਥ ਫਿਰੰਦੈ, ਰਥ ਕਹਿੰਦੇ ਸੂਰਜ ਨੂੰ, ਰਥ ਫਿਰੰਦੈ ਦੀਸੈ ਥਾਂਵ। ਜਿਉਂ ਹੀ ਸੂਰਜ ਦੀ ਦਿਸ਼ਾ ਬਦਲਣੀ ਆ, ਉੱਥੇ ਸਮਝ ਆ ਜਾਣੀ ਆ, ਮੈਂ ਤੇ ਛਾਂ ਪਿੱਛੇ ਲੜ ਰਿਹਾ ਸੀ, ਪਰਛਾਵੇਂ ਪਿੱਛੇ ਲੜ ਰਿਹਾ ਸੀ। ਹੁਣ ਸੂਰਜ ਥੋੜ੍ਹਾ ਘੁੰਮਦਾ, ਘੁੰਮਦੀ ਧਰਤੀ ਆ, ਪਰ ਤਰੀਕਾ ਮਹਾਰਾਜ ਦੇ ਸਮਝਾਉਣ ਦਾ ਇੱਕ। ਅੱਜ ਬੱਚੇ ਬੱਚੇ ਨੂੰ ਪਤਾ ਵੀ ਸੂਰਜ ਖਲੋਤਾ, ਧਰਤੀ ਘੁੰਮ ਰਹੀ ਆ। ਪਰ ਗੁਰਦੇਵ ਨੇ ਵੀ ਉਸੇ ਲਹਿਜੇ 'ਚ ਗੱਲ ਕੀਤੀ। ਕਹਿੰਦੇ ਬੰਦਾ ਕਈ ਵਾਰੀ ਛਾਂ ਪਿੱਛੇ ਲੜਦਾ, ਪਰ ਇਹ ਨਹੀਂ ਭੁੱਲ ਗਿਆ ਵੀ ਜਿੱਥੇ ਛਾਂ ਉੱਥੇ ਧੁੱਪ ਆ, ਜਿੱਥੇ ਧੁੱਪ ਆ ਉੱਥੇ ਛਾਂ ਵਾ। ਤੇ ਸੱਚ ਪੁਰਾਣਾ ਹੋਵੇ ਨਹੀਂ। ਸੀਤਾ, ਜੋ ਸੱਚ ਵਾ ਅੱਜ ਨਹੀਂ ਤੇ ਕੱਲ੍ਹ ਸਮਾਜ ਦੇ ਸਾਹਮਣੇ ਆਉਣਾ ਆਉਣਾ। ਇਸ ਕਰਕੇ ਸਮੇਂ ਦੀਆਂ ਸਰਕਾਰਾਂ ਨੇ ਬਹੁਤ ਕੁਝ ਨੱਪਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਸਭ ਕੁਝ ਨੰਗਾ ਚਿੱਟਾ ਲੋਕਾਂ ਦੇ ਸਾਹਮਣੇ ਆ ਗਿਆ। ਜ਼ਮੀਰਾਂ ਜਗਾਓ ਆਪਣੀਆਂ, ਸੱਚ ਦਾ ਪੱਲਾ ਫੜੋ, ਸੱਚ ਦਾ ਲੜ ਫੜੋ, ਗੁਰੂ ਦੇ ਲੜ ਲੱਗੋ, ਨਾ ਕਿਸੇ ਭੇਖੀ ਮਗਰ ਜਾਓ। ਲੋਕ ਡਰਦੇ ਹੀ ਜਾਂਦੇ, ਹਾਏ ਪਤਾ ਨਹੀਂ ਆਹ ਹੋ ਜਾਣਾ ਹੈ। ਜੇ ਇੰਨੀਆਂ ਸ਼ਕਤੀਆਂ ਹੋਣ ਸਾਡੇ ਇੱਥੇ ਪੰਜਾਬ ਦੇ ਬਾਬਿਆਂ ਕੋਲ, ਨਸ਼ਾ ਵਿਕੇ ਕਿਉਂ ਜੀ? ਜਿਹੜੇ ਦੇਹਧਾਰੀ ਬਾਬੇ ਅਰਦਾਸਾਂ ਨਾਲ ਧੀ ਤੋਂ ਪੁੱਤ ਬਣਾ ਸਕਦੇ ਨੇ, ਉਹ ਕਰੋ ਅਰਦਾਸ। ਆੜੇ ਲੋਕ ਨਸ਼ੇ ਦੀਆਂ ਤਸਕਰੀਆਂ ਕਰਦੇ ਫਿਰਦੇ ਆ, ਨਸ਼ਿਆਂ ਦੇ ਨਾਲ ਲੋਕਾਂ ਦੇ ਪੁੱਤ ਮਾਰਦੇ ਫਿਰਦੇ ਆ, ਕਰੋ ਇਹਨਾਂ ਬਾਰੇ ਅਰਦਾਸ, ਇਹ ਨਸ਼ਾ ਸਾਡੇ ਸੂਬੇ ਚੋਂ ਮੁੱਕ ਜਾਏ। ਪਰ ਗੱਲ ਇਹ ਆ, ਇਹ ਨਹੀਂ ਪਤਾ ਇਹਨਾਂ ਚੋਂ ਬਹੁਤੇ ਤੇ ਨਸ਼ਿਆਂ ਦਾ ਸਾਥ ਦੇਣ ਵਾਲੇ ਬੈਠੇ ਨੇ। ਵੋਟ ਬੈਂਕ ਹੈ, ਪੋਲੀਟੀਕਲ ਲੋਕਾਂ ਦਾ ਵੋਟ ਬੈਂਕ ਹੈ। ਕੁਝ ਬਾਬੇ ਅਕਾਲੀਆਂ ਵੇਲੇ ਪੈਦਾ ਹੋਏ ਪੰਜਾਬ 'ਚ, ਕੁਝ ਬਾਬੇ ਕਾਂਗਰਸ ਵੇਲੇ ਪੈਦਾ ਹੋਏ। ਚਲੋ ਆਹ ਨਵੀਂ ਪਾਰਟੀ, ਆਪਾਂ ਇਹਦੇ ਬਾਰੇ ਨਾ ਗੱਲ ਕਰੀਏ, ਪਤਾ ਨਹੀਂ ਇਹ ਵੀ ਕੁਝ ਪੈਦਾ ਕਰ ਜਾਣ, ਰੱਬ ਜਾਣੇ, ਹੋ ਸਕਦਾ ਸਾਰਾ ਕੁਝ। ਪਰ ਪੋਲੀਟੀਕਲ ਬੰਦੇ ਜਿਹੜੇ ਆ, ਉਹ ਹਮੇਸ਼ਾ ਹੀ ਉਹ ਧਿਰਾਂ ਨੂੰ ਪੈਦਾ ਕਰਦੇ ਆ। ਸਾਨੂੰ ਜਾਗਣਾ ਪੈਣਾ। ਅੱਜ ਜਦੋਂ ਸਾਡੇ ਵਰਗਾ ਕੋਈ ਰਾਗੀ ਢਾਡੀ ਪ੍ਰਚਾਰਕ ਬੋਲਦਾ ਨਾ, ਪਤਾ ਕੀ ਆਂਹਦੇ ਆ? ਸਾਨੂੰ ਗੁਰਦੁਆਰਿਆਂ 'ਚ ਇਦਾਂ ਦੀਆਂ ਗੱਲਾਂ ਰਾਜਨੀਤੀ ਦੀਆਂ ਨਹੀਂ ਕਰਨੀਆਂ ਚਾਹੀਦੀਆਂ। ਪਿਆਰਿਓ, ਗੁਰਮਤਿ ਐਸੀ ਆ ਜਿੱਥੇ ਰਾਜਨੀਤੀ ਤੇ ਧਰਮ ਇਕੱਠਾ ਕਰਕੇ ਬਿਠਾਇਆ ਮਹਾਰਾਜ ਨੇ। ਇੱਥੇ ਰਾਜੇ ਸ਼ੀਂਹ, ਸਾਰੇ ਬੋਲੋ, ਰਾਜੇ ਸ਼ੀਂਹ। ਜੇ ਮਹਾਰਾਜ ਰੱਬ ਦੀ ਗੱਲ ਕਰਨ ਆਏ ਸੀ ਤਾਂ ਮੁਕੱਦਮਾਂ ਨੂੰ ਕੁੱਤੇ ਕਿਉਂ ਆਖਿਆ ਮਹਾਰਾਜ ਨੇ?
ਰਾਜੇ ਸ਼ੀਂਹ ਕਿਉਂ ਵਰਤਿਆ? ਉਹ ਤੇ ਗੁਰੂ ਗ੍ਰੰਥ ਸਾਹਿਬ ਤੁਹਾਡੇ ਲਿਖਿਆ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਓ, ਰਤ ਪਿੱਤ ਕੁੱਤਿਓ ਚੱਟ ਜਾਓ। ਤੋ ਇਸ ਕਰਕੇ ਸਾਧ ਸੰਗਤ ਜੀ, ਗੁਰਮਤਿ ਨੂੰ ਸਮਝਣ ਦੀ ਲੋੜ ਹੈ। ਲੀਡਰਸ਼ਿਪ ਚਾਹੀਦੀ ਆ, ਪਰ ਚੰਗੀ ਲੀਡਰਸ਼ਿਪ ਚਾਹੀਦੀ ਹੈ, ਸਮਾਜ ਦਾ ਭਲਾ ਕਰਨ ਵਾਲੀ ਚਾਹੀਦੀ ਆ। ਆਪਣੀ ਸੋਚ ਬਦਲੀਏ, ਆਪਣੇ ਪੁੱਤਾਂ ਧੀਆਂ ਨੂੰ ਗੁਰਮਤਿ ਨਾਲ ਜੋੜਨ ਦਾ ਯਤਨ ਕਰੀਏ। ਜਿਨ੍ਹਾਂ ਨੇ ਅਜੇ ਤੱਕ ਖੰਡੇ ਬਾਟੇ ਦੀ ਪੌਲ ਨਹੀਂ ਲਈ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤਰ, ਗੁਰੂ ਦੀਆਂ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਵਹਿਮਾਂ ਚੋਂ, ਭਰਮਾਂ ਚੋਂ, ਪਖੰਡਾਂ ਚੋਂ ਨਿਕਲ ਕੇ ਗੁਰੂ ਦਾ ਓਟ ਆਸਰਾ ਤੱਕਣਾ ਆਪਣੀ ਜ਼ਿੰਦਗੀ 'ਚ, ਗੁਰੂ ਦੇ ਰਾਹ ਤੇ ਤੁਰਨ ਦੀ ਕੋਸ਼ਿਸ਼ ਕਰਨੀ ਆ ਵੀ ਅਸੀਂ ਜ਼ਿੰਦਗੀ ਨੂੰ ਕਿਵੇਂ ਜਿਊਣਾ ਹੈ। ਸਮੱਸਿਆਵਾਂ ਹਰ ਘਰ 'ਚ ਆਉਂਦੀਆਂ ਨੇ, ਖੁਸ਼ੀਆਂ ਵੀ ਆਉਂਦੀਆਂ ਨੇ, ਗਮੀਆਂ ਵੀ ਆਉਂਦੀਆਂ ਨੇ। ਜਦੋਂ ਘਰ 'ਚ ਕੋਈ ਘਟਨਾ ਵਾਪਰੇ, ਉਦੋਂ ਬਾਣੀ ਸਾਨੂੰ ਕਿੱਦਾਂ ਸਿਖਾਉਂਦੀ ਹੈ ਵੀ ਕਿੱਦਾਂ ਉਸ ਘਟਨਾ ਨੂੰ ਜਰਨਾ ਹੈ ਤੁਸੀਂ। ਜਦੋਂ ਖੁਸ਼ੀ ਆਉਂਦੀ ਹੈ, ਉਦੋਂ ਖੁਸ਼ੀ ਵੱਧਦੀ ਕਿੱਦਾਂ ਹੈ? ਜਦੋਂ ਗੁਰੂ ਵਿੱਚ ਆ ਜਾਏ। ਗੁਰੂ ਜਦੋਂ ਵਿੱਚ ਆਉਂਦਾ ਹੈ ਤੇ ਖੁਸ਼ੀ ਘਟਦੀ ਨਹੀਂ, ਖੁਸ਼ੀ ਸਗੋਂ ਵੱਧਦੀ ਹੈ। ਖੁਸ਼ੀ ਦੇ ਜਿਹੜੇ ਆ ਉਹਨਾਂ ਦੇ ਚਾਰ ਚੰਦ ਲੱਗ ਜਾਂਦੇ ਆ ਜਦੋਂ ਵਿੱਚ ਗੁਰੂ ਆਣ ਕੇ ਵਰਤਦਾ। ਤੋ ਇਸ ਕਰਕੇ ਪਾਤਸ਼ਾਹ ਜੀ ਨੇ ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਮਨੁੱਖ ਦੀ ਜ਼ਿੰਦਗੀ 'ਚ ਪਰਮ ਆਨੰਦ ਪ੍ਰਾਪਤ ਹੁੰਦਾ ਹੈ ਜਦੋਂ ਮਨੁੱਖ ਗੁਰੂ ਵਾਲਾ ਬਣਦਾ ਹੈ। ਤੋ ਇਸ ਕਰਕੇ ਆਪਣੇ ਘਰਾਂ 'ਚ gurbani ਦਾ ਪਾਠ, ਜਿਨ੍ਹਾਂ ਨੇ ਅਜੇ ਤੱਕ ਸਹਿਜ ਪਾਠ ਨਹੀਂ ਕੀਤਾ, ਮੇਰੀ ਹੱਥ ਜੋੜ ਕੇ ਬੇਨਤੀ, ਪੰਜਾਬੀ ਤੇ ਅੱਜ ਕੱਲ੍ਹ ਲਗਭਗ ਪੜ੍ਹਨੀ ਆਉਂਦੀ ਹੈ ਸਾਰਿਆਂ ਨੂੰ, ਕੋਸ਼ਿਸ਼ ਕਰੋ ਆਪਣੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਰੱਖ ਕੇ ਸਹਿਜ ਪਾਠ ਕਰਨ ਦੀ ਆਦਤ ਪਾਓ। ਜਦੋਂ ਤੁਸੀਂ ਖੁਦ gurbani ਆਪ ਪੜ੍ਹਨੀ ਸ਼ੁਰੂ ਕਰੋਗੇ ਨਾ, ਤੁਸੀਂ ਵੇਖਿਓ ਜਦੋਂ ਜਪਜੀ ਸਾਹਿਬ ਤੱਕ ਪੜ੍ਹਦਿਆਂ ਪੜ੍ਹਦਿਆਂ ਤੁਹਾਨੂੰ ਆਪਣੇ ਸਵਾਲਾਂ ਦੇ ਜਵਾਬ ਆਪੇ ਮਿਲਣ ਲੱਗ ਪੈਣੇ ਆ। ਤੁਸੀਂ ਕਹਿਣਾ ਮੈਨੂੰ ਪਾਸੇ ਭਟਕਣ ਦੀ ਲੋੜ ਹੀ ਨਹੀਂ, ਬਾਣੀ 'ਚ ਸਭ ਕੁਝ ਦੱਸਤਾ ਮਹਾਰਾਜ ਨੇ। ਕੱਲੀ ਕੱਲੀ ਗੱਲ ਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ ਕਿੱਦਾਂ ਆਪਣੀ ਜ਼ਿੰਦਗੀ ਨੂੰ ਜਿਊਣਾ, ਕਿਵੇਂ ਆਹ ਜਿਹੜੀ ਧਰਤੀ ਆ, ਇਹ ਸੋਹਣੀ ਧਰਮਸ਼ਾਲਾ ਜਿੱਥੇ ਤੂੰ ਧਰਮ ਕਮਾਉਣਾ। ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਇਹ ਸਾਰੀ ਧਰਤੀ ਸੋਹਣੀ ਧਰਮਸ਼ਾਲਾ ਵਾ ਜਿੱਥੇ ਬਹਿ ਕੇ ਅਸੀਂ ਧਰਮ ਕਮਾਉਣਾ ਆਪਣੀ ਜ਼ਿੰਦਗੀ ਵਿੱਚ। ਗੁਰੂ ਅੱਗੇ ਅਰਦਾਸ ਆ, ਜਿਸ ਵੀਰ ਦਾ ਆਨੰਦ ਕਾਰਜ ਆਉਣ ਵਾਲੇ ਸਮੇਂ 'ਚ ਹੋਣਾ ਵਾ, ਗੁਰੂ ਕਿਰਪਾ ਕਰੇ। ਅਸੀਂ ਸਾਰੇ ਬੈਠੇ ਹਾਂ, ਚਾਰ ਲਾਵਾਂ ਨੇ, ਚਾਰ ਲਾਵਾਂ ਚਾਰ ਸਟੈਪ ਨੇ ਸਾਡੀ ਜ਼ਿੰਦਗੀ ਦੇ। 773 ਅੰਕ ਤੇ ਲਾਵਾਂ ਦਾ ਪਾਠ ਗੁਰੂ ਰਾਮਦਾਸ ਮਹਾਰਾਜ ਦਾ। ਚਾਰ ਲਾਵਾਂ ਸ਼ਬਦ ਇੱਕੋ ਆ ਪਰ ਚਾਰ ਬੰਦ ਨੇ। ਪਹਿਲੇ ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਪਹਿਲੀ ਲਾਂ ਦਾ ਮੀਨਿੰਗ ਹੈ ਕਿ ਹੇ ਵਾਹਿਗੁਰੂ ਅਕਾਲ ਪੁਰਖ ਜੀ, ਮੈਂ ਉਹ ਕਰਮ ਜਿਹੜਾ ਛੱਡ ਚੁੱਕਾ ਸੀ, ਹੁਣ ਮੈਨੂੰ ਗੁਰੂ ਨੇ ਦ੍ਰਿੜ ਕਰਾਤਾ ਵਾ। ਉਹ ਪ੍ਰਵਿਰਤੀ ਕਰਮ ਕਿਹੜਾ ਕਰਮ? ਵੀ ਮਾਤ ਗਰਭ ਮੈਂ ਆਪਣ ਸਿਮਰਨ ਦੇ, ਤੈਂ ਤੁਮ ਰਾਖਣਹਾਰੇ। ਮੈਂ ਜਦੋਂ ਦਾ ਪੈਦਾ ਹੋਇਆ ਮੈਂ ਤਾਂ ਤੁਹਾਨੂੰ ਭੁੱਲ ਚੁੱਕਾ ਸੀ, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਹੁਣ ਮੇਰੇ ਗੁਰੂ ਨੇ ਮੈਨੂੰ ਰੱਬ ਵਾਲੇ ਬੰਨੇ ਲਾਤਾ ਹੈ, ਮੇਰੀ ਪਹਿਲੀ ਲਾਮ ਆ। ਆਪਾਂ ਜਦੋਂ ਬਰਾਤੇ ਜਾਂਦੇ ਆ ਨਾ, ਸਾਨੂੰ ਇਹ ਲੱਗਦਾ ਹੁੰਦਾ ਵੀ ਇਹ ਚਾਰ ਲਾਵਾਂ ਦਾ ਸੰਬੰਧ ਸਿਰਫ ਲੜਕੇ ਲੜਕੀ ਨਾਲ ਹੀ, ਅਸੀਂ ਉੱਥੇ ਕੀ ਕਰਨਾ।
ਆਪਣੇ ਦਿਮਾਗ 'ਚ ਇਹੋ ਹੁੰਦਾ ਨਾ ਵੀ ਜੇ ਬਰਾਤ 100 ਬੰਦਾ ਗਈ ਆ ਤੇ ਆਪਾਂ ਕਈ ਦੂਜੇ ਨੂੰ ਕਹਿੰਦੇ ਤੂੰ ਚੱਲ ਜਾ ਗੱਡੀ 'ਚ ਬਹਿ ਕੇ, ਮੈਂ ਪੈਲਸ 'ਚ ਬਹਿਣਾ ਵਾਂ। ਲਾਵਾਂ ਦਾ ਸੰਬੰਧ ਹਰ ਵਿਅਕਤੀ ਨਾਲ ਹੈ, ਭਾਵੇਂ ਕਿਸੇ ਦੀ 20 ਸਾਲ ਹੈ, ਭਾਵੇਂ ਕਿਸੇ ਦੀ 30 ਸਾਲ ਹੈ ਤੇ ਭਾਵੇਂ ਕਿਸੇ ਦੀ 40 ਸਾਲ ਹੈ, ਭਾਵੇਂ ਸਾਡੇ ਵਿਆਹ ਹੋਇਆਂ ਨੂੰ ਕਿੰਨੇ ਸਾਲ ਹੋ ਗਏ ਹੁਣ, ਭਾਵੇਂ ਪੋਤਰਿਆਂ ਵਾਲੇ ਹੋਈਏ। ਹੁਣ ਤੁਸੀਂ ਧਿਆਨ ਨਾਲ ਸੁਣਿਓ ਲਾਵਾਂ ਦਾ ਕੀ ਮਤਲਬ ਹੈ। ਪਹਿਲੀ ਆ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਪਹਿਲੀ ਲਾਂ ਦਾ ਮੀਨਿੰਗ ਹੈ ਉਹ ਕਰਮ ਜਿਹੜਾ ਮੈਂ ਕਰਮ ਛੱਡ ਚੁੱਕਾ ਸੀ, ਪਰਮੇਸ਼ਰ ਦੇ ਨਾਮ ਜਪਣ ਵਾਲਾ ਜਿਹੜਾ ਮੇਰਾ ਕਰਮ ਆ, ਮੇਰੇ ਗੁਰੂ ਨੇ ਮੈਨੂੰ ਦ੍ਰਿੜ ਕਰਾਤਾ, ਇਹ ਮੇਰੀ ਪਹਿਲੀ ਲਾਂ ਆ। ਜੇ ਅਜੇ ਤੱਕ ਮੈਂ ਰੱਬ ਦੇ ਨਾਮ ਵਾਲੇ ਬੰਨੇ ਤੁਰਿਆ ਹੀ ਨਹੀਂ, ਤੇ ਪਾਤਸ਼ਾਹ ਕਹਿੰਦੇ ਭਾਵੇਂ ਤੇਰੇ ਵਿਆਹ ਨੂੰ ਹੋ ਗਏ ਹੁਣ 50 ਸਾਲ ਤੇ ਭਾਵੇਂ ਹੋ ਗਏ ਹੁਣ 20 ਸਾਲ, ਅਜੇ ਤੇਰੀ ਪਹਿਲੀ ਲਾਂ ਸਰੀਰਕ ਤੌਰ ਤੇ ਹੋ ਗਈ ਆ, ਪਰ ਮਨ ਕਰਕੇ ਤੇਰੀ ਪਹਿਲੀ ਲਾਂ ਅਜੇ ਨਹੀਂ ਹੋਈ। ਦੂਜੀ ਲਾਂ, ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਜੇ ਤੂੰ ਗੁਰੂ ਵਾਲਾ ਬਣ ਗਿਆ ਤੇਰੀ ਦੂਜੀ ਲਾਂ ਹੋਈ ਆ, ਤੇ ਜੇ ਅਜੇ ਤੱਕ ਤੂੰ ਗੁਰੂ ਵਾਲਾ ਬਣਿਆ ਹੀ ਨਹੀਂ, ਗੁਰੂ ਦੀ ਸਿੱਖਿਆ ਨੂੰ ਆਪਣੀ ਜ਼ਿੰਦਗੀ 'ਚ ਧਾਰਨ ਨਹੀਂ ਕੀਤਾ, ਪਾਤਸ਼ਾਹ ਕਹਿੰਦੇ ਤੇਰੀ ਸਰੀਰਕ ਤੌਰ ਤੇ ਭਾਵੇਂ ਦੂਜੀ ਲਾਂ ਹੋ ਗਈ ਸੀ, ਕਿਉਂਕਿ ਤੇਰੇ ਬੱਚੇ ਹੋ ਗਏ, ਤੂੰ ਪੁੱਤ ਪੋਤਰਿਆਂ ਵਾਲਾ ਹੋ ਗਿਆ, ਪਰ ਮਨ ਕਰਕੇ ਤੇਰੀ ਅਜੇ ਦੂਜੀ ਲਾਂ ਨਹੀਂ ਹੋਈ। ਹਰ ਤੀਜੜੀ ਲਾਮ ਮਨ ਚਾਉ ਭਇਆ ਬੈਰਾਗੀਆਂ ਬਲਰਾਮ ਜੀਓ। ਮਨ 'ਚ ਚਾਅ ਪੈਦਾ ਹੋ ਗਿਆ। ਤੇ ਤੁਹਾਨੂੰ ਪਤਾ ਜਿਹੜਾ ਕੰਮ ਚਾਅ ਨਾਲ ਕੀਤਾ ਜਾਵੇ ਉਹ 'ਚ ਬੰਦਾ ਥੱਕਦਾ ਕਦੀ ਨਹੀਂ। ਤੁਸੀਂ ਸੈਰ ਕਰਨ ਜਾਂਦੇ ਹੋ, ਭਾਵੇਂ 8 ਕਿਲੋਮੀਟਰ ਤੁਰ ਆਓ, ਤੁਸੀਂ ਥਕੇਵਾਂ ਨਹੀਂ ਹੋਊਗਾ। ਕਿਉਂ? ਕੋਈ ਮਨ ਦੇ ਚਾਅ ਨਾਲ ਤੁਸੀਂ ਤੁਰਨ ਗਏ ਜੇ। ਪਰ ਜੇ ਤੁਹਾਨੂੰ ਕੋਈ ਬੰਦਾ ਬੱਧਾ ਚੱਟੀ ਭੇਜੇ ਵੀ ਜਾ ਫਲਾਣੇ ਦੇ ਘਰ ਜਾਣਾ ਤੇ ਘਰ ਹੋਵੇ 1 ਕਿਲੋਮੀਟਰ ਦੂਰ, ਤੇ ਅਗਲਾ ਕਵੇ ਸਾਧਨ ਨਹੀਂ ਦੇਣਾ ਤੁਰ ਕੇ ਜਾ, ਉਹ 1 ਕਿਲੋਮੀਟਰ 'ਚ ਵੀ ਥਕੇਵਾਂ ਹੋਣਾ, ਕਿਉਂਕਿ ਮੇਰਾ ਮਨ ਨਹੀਂ ਕਰਦਾ, ਮੈਨੂੰ ਧੱਕੇ ਨਾਲ ਜਾਣਾ ਪੈਣਾ ਵਾ। ਟੀਵੀ ਅੱਗੇ ਆਪਾਂ ਬਹਿ ਕੇ ਥੱਕਦੇ ਕਿਉਂ ਨਹੀਂ ਆ? ਕਿਉਂਕਿ ਮਨ ਦੀ ਖੁਸ਼ੀ ਨਾਲ ਵੇਖਦੇ ਆਪਾਂ। ਥੀਏਟਰਾਂ 'ਚ ਮੂਵੀਆਂ ਲੋਕੀ ਵੇਖਣ ਜਾਂਦੇ ਆ, 2.5 ਘੰਟੇ ਦੀ ਮੂਵੀ, 3 ਘੰਟੇ ਦੀ ਮੂਵੀ, ਥੱਕਦੇ ਕਦੀ ਨਹੀਂ ਥੱਕਦੇ, ਵੇਖਦੇ ਉੱਥੇ ਜਾ ਕੇ। ਤੇ ਪਾਠ 'ਚ ਕਿਤੇ 2 ਘੰਟੇ ਗ੍ਰੰਥੀ ਸਿੰਘ ਪਾਠ ਕਰ ਰਿਹਾ ਹੋਵੇ, ਦੂਜੇ ਨੂੰ ਕਹਿੰਦੇ ਤੂੰ ਕੋਲ ਬਹਿ ਜਾ, ਕਦੀ ਲੱਤ ਸਿੱਧੀ ਕਰਾਂਗੇ, ਕਦੀ ਲੱਤ ਐਂ ਕਰਾਂਗੇ, ਕਦੀ ਵਾਸੀ ਲਵਾਂਗੇ, ਕਦੀ ਟਾਈਮ ਵੇਖਾਂਗੇ, ਕਦੀ ਬਾਹਰ ਨੂੰ ਵੇਖਾਂਗੇ। ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਕਿਹੜੇ ਰਾਗ ਦਾ ਪਾਠ ਚੱਲ ਰਿਹਾ, ਕਿਹੜੀ ਸ਼ਬਦ ਬਾਣੀ ਪੜ੍ਹੀ ਗਈ ਹੈ, ਕਿਉਂਕਿ ਸਾਡਾ ਧਿਆਨ ਉੱਥੇ, ਬੋਲੋ ਗੁਰੂ ਕੇ ਪਿਆਰਿਓ, ਹੈ ਹੀ ਨਹੀਂ। ਤਾਂਹੀਓ ਬਹੁਤਿਆਂ ਪਰਿਵਾਰਾਂ ਨੇ ਅੱਜ ਕੱਲ੍ਹ ਕੰਮ ਹੀ ਨਿਬੇੜਤਾ, ਕਹਿੰਦੇ ਘਰ ਕੌਣ ਪਾਠ ਕਰਾਊਗਾ, ਭਾਈ ਬਾਬਾ ਜੀ ਗੁਰਦੁਆਰੇ ਰੱਖ ਲਓ, ਆਪੇ ਕਰ ਲਓ, ਉੱਚੀ ਬੋਲੋ ਜੀ, ਤੇ ਆਪੇ ਹੀ ਸੁਣ ਲਓ, ਅਸੀਂ ਭੇਟਾ ਦੇ ਆਵਾਂਗੇ ਤੇ ਅਰਦਾਸ ਸਾਡੇ ਟੱਬਰ ਦੇ ਨਾਂ ਦੀ ਕਰ ਦਿਓ। ਅਮੀਰ ਤੋਂ ਅਮੀਰ ਬੰਦੇ ਨੂੰ ਵੀ ਰੋਟੀ ਖਾਣ ਲਈ ਬੰਦਾ ਨਹੀਂ ਰੱਖਣਾ ਪੈਂਦਾ। ਅਮੀਰ ਤੋਂ ਅਮੀਰ ਬੰਦੇ ਨੇ ਵੀ ਰੋਟੀ ਖਾਣ ਲਈ ਬੰਦੇ ਨਹੀਂ ਰੱਖੇ। ਉਹਨੂੰ ਪਤਾ ਰੋਟੀ ਮੇਰਾ ਵਿਅਕਤੀਗਤ ਕੰਮ ਆ, ਮੈਨੂੰ ਖੁਦ ਨੂੰ ਖਾਣੀ ਪੈਣੀ। ਅੰਬਾਨੀ ਅਦਾਨੀ ਆ ਨਾ, ਉਹਨਾਂ ਨੌਕਰ ਰੱਖੇ ਗਏ ਰੋਟੀ ਖਾਣ ਲਈ। ਦੇਸ਼ ਦਾ PM ਆ, ਉਹਨੂੰ ਵੀ ਰੋਟੀ ਖਾਣ ਲਈ ਬੰਦਾ ਰੱਖਣਾ ਪਿਆ ਨਾ। ਉਹਨੂੰ ਪਤਾ ਖਾਣਾ ਮੈਨੂੰ ਖੁਦ ਖਾਣਾ ਪੈਣਾ ਵਾ, ਜੇ ਖਾਊਂਗਾ ਤੇ ਭੁੱਖ ਮਿਟੂਗੀ। ਬੜੇ ਬੜੇ ਮਿਨਿਸਟਰ ਆ, ਜਿੰਨੇ ਮਰਜ਼ੀ ਲੀਡਰ ਬਿਜੀ ਹੋਵੇ, ਉਹਨੂੰ ਪਤਾ ਵੀ ਖਾਣਾ ਖੁਦ ਖਾਣਾ ਪੈਣਾ ਵਾ। ਤੇ ਇਦਾਂ ਹੀ ਜਿਹੜੀ ਬਾਣੀ ਹੈ ਨਾ, ਇਹ ਤੈਨੂੰ ਖੁਦ ਸਮਝਣੀ ਤੇ ਵਿਚਾਰਨੀ ਪੈਣੀ ਆ।
ਵਿਅਕਤੀਗਤ ਆ, ਇਹ ਇਕੱਲੀ ਇਕੱਲੀ ਨਾਲ ਸੰਬੰਧਿਤ ਆ। ਬਿਨ ਖਾਏ ਬੂਝੇ ਨਹੀਂ ਭੂਖ। ਪਰ ਸਾਨੂੰ ਅੱਜ ਚੇਟਕ ਲਾਤਾ ਵੀ ਕੋਈ ਗੱਲ ਨਹੀਂ, ਤੁਸੀਂ ਭਾਵੇਂ ਇੰਗਲੈਂਡ ਬੈਠੇ, ਤੁਹਾਡੇ ਨਾਂ ਦਾ ਪਾਠ ਇੱਥੇ ਕਰਕੇ ਅਰਦਾਸ ਅਸੀਂ ਮੁੱਖ ਵਾਕ ਰਾਹੀਂ, ਡਾਕ ਰਾਹੀਂ ਭੇਜ ਦੇਣਾ ਵਾ। ਉਹ ਪਾਠ ਕਿਸੇ ਡੇਰੇ 'ਚ ਹੋਈ ਜਾਂਦਾ, ਅਸੀਂ ਫੁੱਲੇ ਨਹੀਂ ਸਮਾਉਂਦੇ, ਅਸੀਂ ਕਰਾ ਕੇ ਲੈਮੀਨੇਸ਼ਨ ਮੁੱਖ ਵਾਕ ਤੇ ਕੰਧ ਨਾਲ ਲਾਇਆ ਹੁੰਦਾ। ਲਓ ਜੀ, ਅਸੀਂ ਤੇ ਪੋਤਰਾ ਹੋਇਆ ਸੀ ਉਦੋਂ ਅਖੰਡ ਪਾਠ ਕਰਾਇਆ ਸੀ। ਕਰਾਇਆ ਹੋਊਗਾ ਭਾਈ, ਵਧੀਆ ਗੱਲ ਹੈ, ਪਰ ਤੁਸੀਂ ਤੇ ਨਾ ਸੁਣਿਆ। ਉਹ ਤੇ ਉਹਨਾਂ ਸੁਣਿਆ, ਉਹਨਾਂ ਕਰ ਲਿਆ, ਤੁਹਾਡੇ ਨਾਂ ਦੀ ਅਰਦਾਸ ਹੋ ਗਈ। ਇਸ ਮਨਮਤ ਚੋਂ ਗੁਰੂ ਨੇ ਸਾਨੂੰ ਬਾਹਰ ਕੱਢਿਆ। ਹੁਣ ਇਹਨਾਂ ਗੱਲਾਂ ਤੋਂ ਵੀ ਸਾਡੀਆਂ ਤੋਂ ਤਕਲੀਫ ਪਤਾ ਕਿਉਂ? ਜਿਨ੍ਹਾਂ ਦਾ ਬਿਜ਼ਨਸ ਠੱਪ ਹੁੰਦਾ, 50-50 ਅਖੰਡ ਪਾਠ, 100-100 ਅਖੰਡ ਪਾਠ ਡੇਰਿਆਂ ਚੱਲ ਰਿਹਾ, ਤੇ ਸੁਣਨ ਵਾਲਾ ਉੱਥੇ, ਉੱਚੀ ਬੋਲੋ ਪਿਆਰਿਓ, ਇੱਕ ਵੀ ਹੈ ਨਹੀਂ। ਤੇ ਕਿੱਡਾ ਚੰਗਾ ਹੋਵੇ ਪਾਠ ਇੱਕ ਸਰੂਪ ਤੋਂ ਹੋਵੇ, ਸੁਣੀਏ ਆਪਾਂ ਸਾਰੇ ਬਹਿ ਕੇ। ਪਾਠ ਇੱਕ ਸਰੂਪ ਤੋਂ ਹੋਵੇ। ਕਿਉਂ ਸਾਧ ਸੰਗਤ ਜੀ? ਪਾਠ ਇੱਕ ਹੋਵੇ ਤੇ ਸੁਣਨ ਵਾਲਾ 100 ਹੋਵੇ ਤੇ ਫੇਰ ਤੇ ਗੱਲ ਬਣਦੀ ਆ। ਪਾਠ 100 ਸਰੂਪਾਂ ਤੋਂ ਹੋਵੇ ਤੇ ਸੁਣਨ ਵਾਲਾ ਇੱਕ ਵੀ ਨਾ ਹੋਵੇ, ਯਾਨੀ ਕਿ ਟੀਚਰ ਇੱਕ ਹੋਵੇ ਤੇ ਪੜ੍ਹਨ ਵਾਲਾ 100 ਹੋਵੇ ਤੇ ਫੇਰ ਤੇ ਗੱਲ ਫਾਇਦਾ ਵਾ, ਤੇ ਪੜ੍ਹਾਉਣ ਵਾਲਾ 100 ਹੋਵੇ ਤੇ ਪੜ੍ਹਨ ਵਾਲਾ ਸਟੂਡੈਂਟ। ਸਾਧ ਸੰਗਤ ਜੀ, ਆਹ ਗੱਲਾਂ ਸਮਝ ਆ ਰਹੀਆਂ ਨਾ? ਇਹ 'ਚ ਤਾਂ ਤੁਹਾਨੂੰ ਕੋਈ ਗਲਤ ਨਹੀਂ ਲੱਗ ਰਹੀ। ਬਸ ਇਹਨਾਂ ਗੱਲਾਂ ਦਾ ਵਿਰੋਧ ਹੁੰਦਾ ਜੇ ਵੀ ਇਹ ਤੇ ਸਾਨੂੰ ਗਲਤ ਬੋਲਦੇ ਆ ਜੀ। ਹੁਣ ਗਲਤ ਨਹੀਂ ਬੋਲਦੇ, ਅਸੀਂ ਕਹਿੰਦੇ ਖੁਦ ਪੜ੍ਹੋ, ਆਪ ਸਮਝੋ। ਸਤਿਗੁਰ ਨੇ ਬਾਣੀ ਸਾਨੂੰ ਖੁਦ ਨੂੰ ਸਮਝਾਈ ਆ, ਜ਼ਿੰਦਗੀ ਜਿਉਣ ਦਾ ਤਰੀਕਾ ਸਿਖਾਇਆ ਸਤਿਗੁਰ ਨੇ ਸਾਨੂੰ। ਵਹਿਮਾਂ ਭਰਮਾਂ ਚੋਂ ਬਾਹਰ ਨਿਕਲੋ, ਬਾਣੀ ਆਪ ਪੜ੍ਹੋ, ਸਹਿਜ ਪਾਠ ਕਰੋ। ਹਰ ਤੀਜੜੀ ਲਾਂਵ ਮਨ ਚਾਉ ਭਇਆ। ਇਹ ਤੀਜੀ ਲਾਂਵ ਆ, ਚਾਅ ਪੈਦਾ ਹੋ ਗਿਆ। ਹੁਣ ਵਿਆਹ ਹੋਵੇ, ਚਾਅ ਹੋਵੇ, ਘਰ 'ਚ ਪਤਨੀ ਆ, ਘਰ 'ਚ ਮਾਂ ਵਾ, ਬੱਚੇ ਆ। ਘਰ ਪਤਾ ਕਿਹਨੂੰ ਕਹਿੰਦੇ ਆ? ਸਾਰੇ ਦਿਨ ਦਾ ਬੰਦਾ ਥੱਕਿਆ ਟੁੱਟਿਆ ਹੋਵੇ, ਜਦੋਂ ਘਰ ਦੀ ਦਹਿਲੀਜ਼ ਲੰਘੇ, ਜਾਂਦੇ ਨੂੰ ਹੱਸਦਾ ਚਿਹਰਾ ਘਰ ਵਾਲੀ ਦਾ, ਹੱਸਦਾ ਚਿਹਰਾ ਮਾਂ ਦਾ, ਬੱਚਿਆਂ ਦਾ, ਪਰਿਵਾਰ ਦਾ ਵੇਖੇ, ਕਵੇ ਮਨਾ ਠੀਕ ਹੈ, ਭਾਵੇਂ ਤੇਰੇ ਸਿਰ ਤੇ ਮਾੜਾ ਮੋਟਾ ਕਰਜ਼ਾ, ਪਰ ਇਹੋ ਜਿਹਾ ਬਾਗ ਪਰਿਵਾਰ ਤੇ ਕਿਸੇ ਕੋਲ ਨਾ ਹੈਗਾ।